आज का जो भी किया गया है।
पहले तो मैं आपका शुक्रिया करता हूँ, आपके चैनल का शुक्रिया करता हूँ, क्योंकि स्टीम मीडिया से जो वंचित शोषित समाज के लोग कहीं बाहर हैं, लेकिन आप लोग, आप और आपका दर्शक सबका शुक्रिया करता हूँ कि जो इस समाज के लोगों के भी जो दुखड़े शोषित वंचित समाज के लोग हैं, उनको पहुँचाते हैं। ਅੱਜ 1 ਅਗਸਤ 2024 ਨੂੰ ਸੁਪਰੀਮ ਕੋਰਟ ਦੀ ਸੱਤ ਬੈਂਚਾਂ ਵਾਲੀ ਜਿਹੜੇ ਜੱਜ ਨੇ, ਉਹਨਾਂ ਨੇ ਇੱਕ ਫੈਸਲਾ ਦਿੱਤਾ ਕਿ ਕੋਟੇ ਦੇ ਵਿੱਚ ਕੋਟਾ ਔਰ ਦੂਜੇ ਪਾਸੇ ਕ੍ਰੀਮੀ ਲੇਅਰ। ਮੈਂ ਕਹਿੰਦਾ ਕੋਟੇ ਦੇ ਵਿੱਚ ਕੋਟਾ ਉਹਨਾਂ ਨੇ ਦੇਖਿਆ 2 ਅਪ੍ਰੈਲ 2018 ਨੂੰ। ਇੱਕ ਵਾਰੀ ਇਦਾਂ ਹੀ ਸੁਪਰੀਮ ਕੋਰਟ ਨੇ ਚੂੰਡੀ ਵੱਢੀ ਸੀ ਸਮਾਜ ਨੂੰ, ਤਾਂ ਸਮਾਜ ਨਿਕਲ ਕੇ ਬਾਹਰ ਆਇਆ ਸੀ ਔਰ ਜਦੋਂ ਨਿਕਲ ਕੇ ਬਾਹਰ ਆਇਆ ਤਾਂ ਉਹਨਾਂ ਨੂੰ ਆਪਣੇ ਜਿਹੜੇ ਫੈਸਲੇ ਆ ਵਾਪਸ ਲੈਣੇ ਪਏ ਸੀ, ਮੂੰਹ ਦੀ ਖਾਣੀ ਪਈ ਸੀ। ਇਸ ਕਰਕੇ ਇਹ ਜਿਹੜੇ ਸਮਾਜ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਇਹ ਕਿਤੇ ਨਾ ਕਿਤੇ ਸੁਪਰੀਮ ਕੋਰਟ ਬਾਰ-ਬਾਰ ਜਦੋਂ ਛੇੜਖਾਨੀ ਕਰਦਾ, ਐਸਸੀ ਐਸਟੀ ਸਮਾਜ ਦੇ ਨਾਲ ਕਰਦਾ, ਮੈਂ ਕਹਿੰਦਾ ਸਭ ਤੋਂ ਪਹਿਲਾਂ ਕ੍ਰੀਮੀ ਲੇਅਰ ਹੋਣਾ ਚਾਹੀਦਾ ਜਾਂ ਵਰਗੀਕਰਨ ਵੀ ਹੋਣਾ ਚਾਹੀਦਾ। ਤਾਂ ਵਰਗੀਕਰਨ ਹੋਵੇ ਤਾਂ ਸਭ ਤੋਂ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਹੋਣਾ ਚਾਹੀਦਾ। ਸੁਪਰੀਮ ਕੋਰਟ ਦੇ ਜਿੰਨੇ ਜੱਜ ਆ, ਕੋਲੋਜੀਅਮ ਸਿਸਟਮ ਤੋਂ ਆਉਂਦੇ ਆ। ਅੱਜ ਅਸੀਂ ਜਿਹੜਾ ਮੈਮੋਰੰਡਮ ਦਿੱਤਾ, ਮੈਮੋਰੰਡਮ ਦੇ ਵਿੱਚ ਚਾਰ ਪੰਜ ਪੁਆਇੰਟ ਲਿਖੇ ਆ। ਇੱਕ ਲਿਖੇ ਆ ਕਿ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਮੂਰਤੀ ਸੀ ਸੰਸਦ ਭਵਨ 'ਚ, ਜਿਹਨੇ ਸੰਵਿਧਾਨ ਬਣਾਇਆ, ਉਸ ਸੰਵਿਧਾਨ ਵਾਲੇ ਸੰਸਦ 'ਚ ਬਾਬਾ ਸਾਹਿਬ ਦੀ ਮੂਰਤੀ ਹਟਾਈ ਗਈ ਹੈ, ਉਹ ਉੱਥੇ ਪੁਨਰ ਸਥਾਪਿਤ ਕੀਤੀ ਜਾਵੇ। ਤੇ ਦੂਜੇ ਪਾਸੇ ਅਸੀਂ ਕਿਹਾ ਕਿ ਜਿਹੜਾ ਕੋਲੋਜੀਅਮ ਸਿਸਟਮ ਤੋਂ ਜਿਹੜਾ ਸੁਪਰੀਮ ਕੋਰਟ ਦੇ ਜੱਜ ਬਣਦੇ ਆ, ਜੱਜਾਂ ਨੂੰ ਕਿਤੇ ਨਾ ਕਿਤੇ ਇਹਨੂੰ ਪ੍ਰੀਖਿਆ ਦੇ ਕੇ ਤੇ ਕੰਪੀਟੀਸ਼ਨ ਬੀਟ ਕਰਕੇ ਆਉਣਾ ਚਾਹੀਦਾ। ਤੀਜੀ ਗੱਲ ਅਸੀਂ ਕਹੀ ਆ ਕਿ ਜੇ ਸਾਡੇ ਵਾਲੇ ਪਾਸੇ ਜਿਹੜਾ ਵਰਗੀਕਰਨ ਹੋ ਸਕਦਾ, ਤਾਂ ਵਰਗੀਕਰਨ ਸੁਪਰੀਮ ਕੋਰਟ ਦੇ ਵਿੱਚ ਵੀ ਹੋਣਾ ਚਾਹੀਦਾ। ਸਾਨੂੰ ਆਰਕਸ਼ਿਤ ਸੁਪਰੀਮ ਕੋਰਟ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਅਸੀਂ ਅਗਲਾ ਇਹ ਕਿਹਾ ਕਿ ਜਿਹੜਾ ਸਾਡਾ ਭਾਈਚਾਰਕ ਸਾਂਝ ਤੋੜਨ ਵਾਸਤੇ ਜਿਹੜੀ ਸਰਕਾਰ ਪਿੱਛੇ ਤੋਂ ਇਹ ਮੈਂ, ਕਿਉਂਕਿ ਅਸੀਂ ਮੰਨਦੇ ਹਾਂ ਕਿ ਅੱਜ ਚਾਹੇ ਨਿਆਂਪਾਲਿਕਾ ਵਾ, ਚਾਹੇ ਕਾਰਜਪਾਲਿਕਾ ਵਾ, ਚਾਹੇ ਬਿਊਰੋਕਰੇਟ ਹੈ, ਚਾਹੇ ਮੀਡੀਆ ਤੇ ਚਾਰੇ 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 ਸਤੰਭ ਤੇ ਜਿਹੜਾ ਵਾ ਕਬਜ਼ਾ ਵਾ ਭਾਰਤ ਸਰਕਾਰ ਦਾ। ਭਾਰਤ ਸਰਕਾਰ ਪਿੱਛੇ ਕਿਤੇ ਨਾ ਕਿਤੇ ਹੱਥ ਲਾ ਕੇ ਆ ਕਰਵਾ ਰਹੀ ਹੈ। ਫਿਰ ਕੋਲੋਜੀਅਮ ਸਿਸਟਮ ਦੇ ਨਾਲ ਹੁਣ ਜਿਹੜਾ ਸਰਕਾਰੀ ਨੌਕਰੀਆਂ 'ਚ 31 ਲੋਕਾਂ ਨੂੰ ਉਹਨੂੰ ਚਯਨ ਕੀਤਾ, ਉਹਦੇ ਵਿੱਚ ਵੀ ਉਹਨੇ ਕੋਈ ਆਰਕਸ਼ਣ ਦੀ ਵਿਵਸਥਾ ਨਹੀਂ ਕੀਤੀ, ਉਹਦੇ ਵਿੱਚ ਵੀ ਰੋਕ ਲਾਉਣ ਦੀ ਅਸੀਂ ਕਹੀ। ਫਿਰ ਅਸੀਂ ਕਿਹਾ ਜਿਹੜੀ ਐਸਸੀ ਐਸਟੀ ਦੇ ਜਿਹੜੇ ਕਾਨੂੰਨ ਆ, ਚਾਹੇ 341 ਤੋਂ ਲੈ ਕੇ ਇੱਥੇ 15, 16, 14, 15, 16, 16 ਕਾ, ਇਹ ਸਾਰਾ ਜਿਹੜਾ ਵਾ, ਇਹ ਜਿਹੜਾ ਨਵੀਂ ਅਨੁਸੂਚੀ 'ਚ ਪਾਇਆ ਜਾਵੇ ਤਾਂ ਕਿ ਇਹਦੇ ਨਾਲ ਵਾਰ-ਵਾਰ ਛੇੜਛਾੜ ਨਾ ਕੀਤੀ ਜਾਵੇ। ਅਸੀਂ ਕਿਹਾ ਜਨਗਣਨਾ ਦੇ ਹਿਸਾਬ ਨਾਲ ਵਰਗੀਕਰਨ ਹੋਣਾ ਚਾਹੀਦਾ।
ਮੈਂ ਉਹ ਸਾਹਿਬ ਕਾ ਇੱਕ ਸਾਡਾ ਰਹਿਬਰ ਹੋਇਆ, ਸਾਹਿਬ ਕਾਂਸੀ ਰਾਮ ਜਿਹਨੂੰ ਕਹਿੰਦੇ ਆ, ਉਹਨੇ ਕਿਹਾ, "जिसकी जितनी संख्या भारी, उसकी उतनी हिस्सेदारी।" ਸਰਕਾਰ ਜਨਗਣਨਾ ਕਰਾਵੇ, ਜਾਤੀ ਜਨਗਣਨਾ ਕਰਾ ਕੇ ਲੋਕਾਂ ਨੂੰ ਦੱਸੇ ਕਿੰਨੇ ਕਿਹਦੀ ਕਿੰਨੀ ਜਾਤੀ, ਕਿੰਨੇ ਲੋਕ ਆ, ਤੇ ਉਹਦੇ ਮੁਤਾਬਿਕ ਜਿਹੜਾ ਵਾ ਉਹਨੂੰ ਆਰਕਸ਼ਿਤ ਕਰੇ। ਮੈਂ ਤਾਂ ਕਹਿੰਦਾ ਜਨਗਣਨਾ ਕਰਾਓ, ਜਨਰਲ ਦੀ ਕਰਾਓ। ਹੁਣ ਬਹੁਤ ਹੋ ਗਿਆ, SC, ST, OBC ਦਾ ਕਰਾਓ ਹੀ ਨਾ। ਜਿੰਨੇ 15%, 20%, 50% ਜਿੰਨੇ ਆ, ਉਹਨਾਂ ਨੂੰ ਸਾਰਾ ਦੇ ਦਿਓ, ਬਾਕੀ ਬਚਦਾ ਜਿਹੜੇ ਸਾਡੇ SC, ST, OBC minority ਦੇ ਲੋਕਾਂ ਨੂੰ ਵੰਡ ਦਿਓ। ਅਸੀਂ ਕਹਿੰਦੇ ਆ ਇਹ ਜਨਗਣਨਾ ਹੋਣੀ ਚਾਹੀਦੀ ਆ। ਤੇ ਇਸ ਕਰਕੇ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਕਹਿਣਾ ਕਿ ਜਿਹੜਾ ਭਾਈਚਾਰਕ ਸਾਂਝ ਜਿਹੜੀ ਤੋੜਨ ਦਾ ਪ੍ਰਯਾਸ ਹੁੰਦਾ, ਜਿਹੜਾ ਤੋੜਨ ਦੀ ਜਿਹੜੀ ਆ ਸਾਡੇ ਵਿੱਚ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਅਸੀਂ ਲੜਨਾ ਨਹੀਂ ਹੈ। ਉਹ ਸਾਡੇ ਅਸੀਂ ਆਪਸ 'ਚ ਭਰਾ ਦੇ ਵਿੱਚ ਕਈ ਨਾ ਕਈ ਦਿਮਾਗ 'ਚ ਕਈ ਵਾਰੀ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਡਾ ਭਾਈਚਾਰਾ, ਤੁਹਾਡੇ ਜਿਹੜੇ ਆ ਇਹ ਛੋਟੇ ਮੋਟੇ ਆ ਫੈਸਲੇ ਆ ਜਿਹੜੇ ਦੇਣੇ ਆ, ਉਹ ਸਾਡਾ ਸਮਾਜ ਸਮਝ ਚੁੱਕਿਆ, ਉਹ ਲੜਾਈ ਨਹੀਂ ਕਰੂਗਾ। ਇਸ ਕਰਕੇ ਅਸੀਂ ਭਾਈਚਾਰਕ ਸਾਂਝ ਜਿਹੜੀ ਆ ਉਹ ਪੂਰੀ ਤਰ੍ਹਾਂ ਬਰਕਰਾਰ ਰੱਖਦੇ ਹੋਏ, ਜੇ ਤੁਸੀਂ ਆਹ ਗੱਲ ਜਿਹੜੀ ਛੇਤੀ ਇਹ ਫੈਸਲੇ ਵਾਪਸ ਨਾ ਲਏ ਔਰ ਪੂਰਾ ਜਿਹੜੇ ਸਾਡੇ ਲੋਕਾਂ ਦੇ ਜਿਹੜੇ ਹੱਕ ਆ, ਉਹਨਾਂ ਦੇ ਨਾਲ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਆਉਣ ਵਾਲਾ ਸਮਾਂ ਜਿਹੜਾ ਇਹ SC, ST ਦੇ ਲੋਕ ਪੜ੍ਹ ਲਿਖ ਕੇ ਅੱਗੇ ਚਲੇ ਗਏ ਆ, ਇਹ ਆਉਣ ਵਾਲੇ ਜਿਹੜੇ ਵੋਟ ਦਾ ਤੁਹਾਡਾ ਜਿਹੜਾ ਵੋਟਾਂ ਦਾ ਥੈਲਾ ਬਣ ਕੇ ਬੈਠੇ ਆ, ਤੁਸੀਂ ਵੋਟ ਮਤਲਬ ਸਿਰਫ ਇਹਨੂੰ ਵੋਟ ਦਾ ਉਹ ਨਾ ਸਮਝਿਓ, ਇਹ ਤਾਂ ਵੋਟ ਦੇਣ ਖਾਤਰ ਨਹੀਂ। ਹੁਣ ਇਹ ਸਮਝ ਗਏ ਆ, ਇਹ ਆਪਣੇ ਹੱਕ ਦੇ ਲਈ ਵੀ ਲੜਨ ਦੇ ਲਈ ਤਿਆਰ ਨੇ।
शिव कुमार है जी, ਅੰਬੇਡਕਰ ਨਵ ਯੁਵਕ ਦਲ ਯੂਨਿਟ प्रधान।
हाँ, क्या कहना चाहेंगे आज?
आज मैं कहना चाहूँगा कि जो 21 अगस्त आज भारत बंद का जो आह्वान किया गया था सर, तो इसमें हम लोग जितने भी भाईचारा हैं, हम लोग आपस में झगड़ा झंझट ना होने के कारण कहीं कहीं जो रोड भी जाम किया गया है, लेकिन पंजाब के अंदर ਅੰਬੇਡਕਰ ਨਵ ਯੁਵਕ ਦਲ कहीं ऐसा अथी नहीं किया जिसने रोड जाम किया। जिसे सीधे हम लोग आपस में जितने भी थे आके डीसी दफ्तर में मांग पत्र दिया गया, जो 1 अगस्त को फैसला किया गया था सुप्रीम कोर्ट के द्वारा, जो सात बेंच वाले ने जो फैसले किए थे वो हम आरक्षण के खिलाफ, वो कोटा में कोटा, उनके खिलाफ हम मेमोरेंडम दिए हैं, यहाँ तक कि जाके राष्ट्रपति को सौंपा जाए और आगे जो भी कदम उठाया जाएगा सोच समझ के कदम उठाया जाएगा। अब हमारे समाज पढ़ा लिखा है, किसी के बहकावे में, किसी के दबाव में आकर झगड़ा झंझट नहीं करेगा, आपस में भाईचारा बना के रखेगा और आगे चलने पर हम सब साथ रहेंगे, एक बैनर एक झंडे के साथ आएंगे और आने वाला विधानसभा चुनाव, लोकसभा चुनाव में हम उनको दिखाएंगे कि हमारी ताकत क्या है। ज़्यादा नहीं कुछ बोलते हुए, जय हिंद।